Hello everyone, welcome to Excellence Punjabi with Balbir Kaur Chauhan. ਅੱਜ ਅਸੀਂ ਦਸਵੀਂ ਜਮਾਤ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਵਿਤਾ ਸੋ ਕਿਉ ਮੰਦਾ ਆਖੀਏ ਕਵਿਤਾ ਨੂੰ ਲਾਈਨ ਟੂ ਲਾਈਨ ਉਹਦੀ ਵਿਆਖਿਆ ਕਰਾਂਗੇ। ਤਾਂ ਇਹਦੇ ਵਿੱਚ ਜਿਹੜੀ ਕਵਿਤਾ ਹੈ ਸੋ ਕਿਉ ਮੰਦਾ ਆਖੀਏ, ਇਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਨੁੱਖੀ ਜੀਵਨ ਵਿੱਚ ਔਰਤ ਦੀ ਮਹੱਤਤਾ ਬਾਰੇ ਦੱਸਦਿਆਂ ਉਸ ਦੀ ਨਿੰਦਾ ਕਰਨ ਵਾਲੀ ਭਾਵਨਾ ਦਾ ਖੰਡਨ ਕੀਤਾ ਹੈ। ਤਾਂ ਇਸ ਤਰ੍ਹਾਂ ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ। ਤਾਂ ਇਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਇਹਨਾਂ ਸਤਰਾਂ ਵਿੱਚ ਗੁਰੂ ਜੀ ਕਹਿੰਦੇ ਨੇ ਕਿ ਮਨੁੱਖ ਇਸਤਰੀ ਤੋਂ ਜੰਮਦਾ ਹੈ। ਭੰਡ ਜੰਮੀਏ, ਇਹਦੇ ਵਿੱਚ ਭੰਡ ਦਾ ਮਤਲਬ ਇਸਤਰੀ, ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ। ਭੰਡ ਨਿੰਮੀਏ ਮਤਲਬ ਇਸਤਰੀ ਤੋਂ ਹੀ ਜਿਹੜਾ ਮਨੁੱਖ ਦਾ ਜਿਹੜਾ ਜੀਵ ਦਾ ਜਿਹੜਾ ਸਰੀਰ ਬਣਦਾ ਹੈ ਅਤੇ ਇਸਤਰੀ ਦੇ ਨਾਲ ਹੀ ਉਸਦੀ ਮੰਗਣੀ ਹੁੰਦੀ ਹੈ, ਕੜਮਾ ਕੁੜਮਾਈ ਹੁੰਦੀ ਹੈ ਅਤੇ ਉਸ ਦੇ ਨਾਲ ਹੀ ਉਸਦਾ ਵਿਆਹ ਹੁੰਦਾ ਹੈ। ਭੰਡ ਹੋਵੇ ਦੋਸਤੀ ਭੰਡ ਚੱਲੇ ਰਾਹ, ਅਤੇ ਔਰਤ ਦੇ ਨਾਲ ਹੀ ਜਿਹੜੀ ਹੈ ਉਸ ਦੀ ਦੋਸਤੀ ਹੁੰਦੀ ਹੈ, ਪਹਿਲਾਂ ਉਹਦੀ ਕੁੜਮਾਈ ਹੁੰਦੀ ਹੈ, ਫਿਰ ਉਹਦਾ ਵਿਆਹ ਹੁੰਦਾ ਹੈ। ਇਸ ਤਰ੍ਹਾਂ ਉਹ ਇਸਤਰੀ ਤੋਂ ਹੀ ਜਿਹੜਾ ਪਰਿਵਾਰਿਕ ਜਿਹੜਾ ਸਦਾਚਾਰ ਦਾ ਜਿਹੜਾ ਰਾਹ ਚੱਲਦਾ ਹੈ। ਤਾਂ ਜਿਹੜਾ ਪਰਿਵਾਰਕ ਰਾਹ ਚੱਲਦਾ ਹੈ ਉਹ ਇਸਤਰੀ ਤੋਂ ਹੀ ਚੱਲਦਾ ਹੈ। ਭੰਡ ਮੂਆ ਭੰਡ ਭਾਲੀਏ ਭੰਡ ਹੋਵੇ ਬਦਾਨ। ਤਾਂ ਜਦੋਂ ਗੁਰੂ ਜੀ ਕਹਿੰਦੇ ਨੇ ਕਿ ਜਦੋਂ ਇਸਤਰੀ ਜਦੋਂ ਭੰਡ ਮੂਆ, ਜਦੋਂ ਇੱਕ ਔਰਤ ਮਰ ਜਾਂਦੀ ਹੈ, ਇੱਕ ਔਰਤ ਮਰ ਜਾਂਦੀ ਹੈ ਤਾਂ ਫਿਰ ਉਹ ਦੂ ਉਹਦੇ ਵਾਸਤੇ ਉਸ ਮਨੁੱਖ ਦੇ ਲਈ ਦੂਸਰੀ ਔਰਤ ਦੀ ਜਿਹੜੀ ਹੈ ਭਾਲ ਕੀਤੀ ਜਾਂਦੀ ਹੈ। ਤਾਂ ਭੰਡ ਮੂਆ ਭੰਡ ਭਾਲੀਏ ਭੰਡ ਹੋਵੇ ਬਦਾਨ। ਤਾਂ ਕਹਿੰਦੇ ਜਦੋਂ ਇੱਕ ਔਰਤ ਮਰ ਜਾਂਦੀ ਹੈ ਤਾਂ ਫਿਰ ਦੂਸਰੀ ਔਰਤ ਦੀ ਭਾਲ ਕੀਤੀ ਜਾਂਦੀ ਹੈ ਅਤੇ ਉਸੇ ਤੋਂ ਹੀ ਸਮਾਜਿਕ ਸਦਾਚਾਰ ਜਿਹੜਾ ਹੈ ਉਹ ਪਰਿਵਾਰਿਕ ਦਾ ਪਰਿਵਾਰਿਕ ਰਸਤਾ ਜਿਹੜਾ ਉਹ ਅੱਗੇ ਚੱਲਦਾ ਹੈ। ਤਾਂ ਸਾਰੇ ਰਿਸ਼ਤੇ ਨਾਤੇ ਜਿਹੜੇ ਨੇ ਇੱਕ ਔਰਤ ਤੋਂ ਹੀ ਅੱਗੇ ਤੋਂ ਅੱਗੇ ਬਣਦੇ ਜਾਂਦੇ ਹਨ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਕਹਿੰਦੇ ਉਸ ਔਰਤ ਨੂੰ ਜਿਹੜੀ ਕਿ ਰਾਜੇ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ, ਤਾਂ ਉਸ ਔਰਤ ਨੂੰ ਕਿਉਂ ਮੰਦਾ ਕਿਹਾ ਜਾਂਦਾ ਹੈ ਜਿਹੜੀ ਕਿ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ। ਤਾਂ ਇਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਔਰਤ ਦੀ ਮਹੱਤਤਾ ਬਾਰੇ ਦੱਸਦਿਆਂ ਉਸ ਦੀ ਨਿੰਦਾ ਕਰਨ ਵਾਲੀ ਭਾਵਨਾ ਦਾ ਖੰਡਨ ਕੀਤਾ ਹੈ। ਇਹਨਾਂ ਸਤਰਾਂ ਵਿੱਚ ਗੁਰੂ ਜੀ ਕਹਿੰਦੇ ਨੇ ਕਿ ਮਨੁੱਖ ਇਸਤਰੀ ਤੋਂ ਹੀ ਜੰਮਦਾ ਹੈ, ਉਹ ਇਸਤਰੀ ਦੇ ਪੇਟ ਵਿੱਚ ਹੀ ਪਲਦਾ ਹੈ। ਭੰਡ ਨਿੰਮੀਏ ਮਤਲਬ ਉਹ ਉਹਦੇ ਪੇਟ ਵਿੱਚ ਹੀ ਪਲਦਾ ਹੈ ਅਤੇ ਭਾਵ ਉਸਦੀ ਪੇਟ ਵਿੱਚ ਹੀ ਉਸਦਾ ਜਿਹੜਾ ਸਰੀਰ ਬਣਦਾ ਹੈ। ਫਿਰ ਉਸਦੀ ਇਸਤਰੀ ਨਾਲ ਹੀ ਪਹਿਲਾਂ ਕੁੜਮਾਈ ਹੁੰਦੀ ਹੈ, ਫਿਰ ਉਹਦਾ ਵਿਆਹ ਹੁੰਦਾ ਹੈ। ਇਸ ਤਰ੍ਹਾਂ ਇਸਤਰੀ ਤੋਂ ਹੀ ਪਰਿਵਾਰਿਕ ਵਿਕਾਸ ਦਾ ਜਿਹੜਾ ਰਸਤਾ ਚੱਲਦਾ ਹੈ। ਜੇਕਰ ਇਸਤਰੀ ਦੀ ਮੌਤ ਹੋ ਜਾਵੇ, ਭੰਡ ਮੂਆ ਭੰਡ ਭਾਲੀਏ ਭੰਡ ਹੋਵੇ ਬਦਾਨ। ਜੇਕਰ ਇਸਤਰੀ ਦੀ ਮੌਤ ਹੋ ਜਾਵੇ ਤਾਂ ਹੋਰ ਇਸਤਰੀ ਦੀ ਭਾਲ ਕੀਤੀ ਜਾਂਦੀ ਹੈ। ਇਸ ਤਰ੍ਹਾਂ ਇਸਤਰੀ ਨਾਲ ਹੀ ਸਮਾਜਿਕ ਰਿਸ਼ਤੇਦਾਰੀਆਂ ਜਿਹੜੀਆਂ ਬਣਦੀਆਂ ਨੇ। ਭੰਡ ਹੋਵੇ ਬਦਾਨ, ਇਸਤਰੀ ਨਾਲ ਹੀ ਜਿਹੜੀਆਂ ਸਮਾਜਿਕ ਰਿਸ਼ਤੇਦਾਰੀਆਂ ਬਣਦੀਆਂ ਹਨ। ਗੁਰੂ ਜੀ ਆਖਦੇ ਹਨ ਕਿ ਜਿਸ ਇਸਤਰੀ ਦੀ ਕੁੱਖੋਂ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤਾਂ ਜਿਸ ਇਸਤਰੀ ਦੀ ਕੁੱਖੋਂ ਕਹਿੰਦੇ ਰਾਜੇ ਮਹਾਰਾਜੇ ਵੱਡੇ ਵੱਡੇ ਗਿਆਨਵਾਨ ਗਿਆਨਵਾਨ ਤਪਸਵੀ ਜਨਮ ਲੈਂਦੇ ਹਨ, ਉਸ ਇਸਤਰੀ ਨੂੰ ਨੀਵਾਂ ਜਾਂ ਬੁਰਾ ਭਲਾ ਆਖਣਾ ਠੀਕ ਨਹੀਂ। ਇੰਜ ਗੁਰੂ ਜੀ ਅਨੁਸਾਰ ਸਮੁੱਚੇ ਸੰਸਾਰ ਵਿੱਚ ਇਸਤਰੀ ਦਾ ਦਰਜਾ ਜਿਹੜਾ ਹੈ ਬਹੁਤ ਵੱਡਾ ਹੈ।
ਅੱਗੇ ਗੁਰੂ ਜੀ ਕਹਿੰਦੇ ਹਨ, ਭੰਡ ਹੀ ਭੰਡ ਉਪਜੇ ਭੰਡੇ ਬਾਝ ਨਾ ਕੋਈ। ਭੰਡ ਹੀ ਭੰਡ ਉਪਜੇ ਭੰਡੇ ਬਾਝ ਨਾ ਕੋਈ। ਤਾਂ ਇਹਦੇ ਵਿੱਚ ਗੁਰੂ ਜੀ ਕਹਿ ਰਹੇ ਨੇ ਕਿ ਭੰਡ ਹੀ ਭੰਡ ਉਪਜੇ ਭੰਡੇ ਹੀ ਭੰਡ ਹੀ ਭੰਡ ਉਪਜੇ ਭੰਡੇ ਬਾਝ ਨਾ ਕੋਈ। ਇਸ ਕਾਵਿ ਤੁਕ ਦਾ ਭਾਵ ਇਹ ਹੈ ਕਿ ਔਰਤ ਤੋਂ ਹੀ ਔਰਤ ਪੈਦਾ ਹੁੰਦੀ ਹੈ, ਇੱਕ ਇਸਤਰੀ ਹੀ ਇੱਕ ਇਸਤਰੀ ਨੂੰ ਪੈਦਾ ਕਰਦੀ ਹੈ। ਕੋਈ ਵੀ ਮਨੁੱਖ ਅਜਿਹਾ ਨਹੀਂ ਜੋ ਇਸਤਰੀ ਤੋਂ ਬਿਨਾਂ ਪੈਦਾ ਹੁੰਦਾ ਹੋਵੇ। ਔਰਤ ਹੀ ਔਰਤ ਅਤੇ ਮਰਦ ਨੂੰ ਪੈਦਾ ਕਰਨ ਵਾਲੀ ਵੀ ਔਰਤ ਹੀ ਹੈ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਨੁੱਖ ਜਾਤੀ ਨੂੰ ਅੱਗੇ ਚਲਾਉਣ ਵਿੱਚ ਇਸ ਇਸਤਰੀ ਦੇ ਯੋਗਦਾਨ ਦਾ ਵਰਣਨ ਕਰਦੇ ਹਨ। ਅੱਗੇ ਕਹਿੰਦੇ ਹਨ, ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਈ। ਤਾਂ ਇਹਦੇ ਵਿੱਚ ਗੁਰੂ ਜੀ ਕਹਿੰਦੇ ਹਨ ਕਿ ਕਿ ਕੋਈ ਵੀ ਅਜਿਹਾ ਮਨੁੱਖ ਜਾਂ ਇਸਤਰੀ ਇਹੋ ਜਿਹਾ ਨਹੀਂ ਜਿਸ ਦਾ ਜਨਮ ਬਿਨਾਂ ਔਰਤ ਦੇ ਹੋਇਆ ਹੋਵੇ। ਇਸ ਦੇ ਨਾਲ ਹੀ ਗੁਰੂ ਜੀ ਇਹ ਵੀ ਦੱਸਦੇ ਹਨ ਕਿ ਕੇਵਲ ਸੱਚਾ ਪਰਮਾਤਮਾ ਹੀ ਹੈ ਜੋ ਇਸਤਰੀ ਤੋਂ ਪੈਦਾ ਨਹੀਂ ਹੋਇਆ। ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਏ। ਇਹਦਾ ਮਤਲਬ ਵੀ ਇੱਕ ਈਸ਼ਵਰ ਹੀ ਹੈ ਜੋ ਇਸਤਰੀ ਤੋਂ ਪੈਦਾ ਨਹੀਂ ਹੋਇਆ, ਬਾਕੀ ਸਭ ਸਮੁੱਚੀ ਮਨੁੱਖੀ ਜਾਤੀ ਜਿਹੜੀ ਹੈ ਉਹ ਇਸਤਰੀ ਤੋਂ ਹੀ ਪੈਦਾ ਹੋਈ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਕੇਵਲ ਪਰਮਾਤਮਾ ਨੂੰ ਹੀ ਇਸਤਰੀ ਤੋਂ ਉੱਚਾ ਦਰਜਾ ਜਿਹੜਾ ਉਹ ਦੇ ਰਹੇ ਹਨ। ਅੱਗੇ ਗੁਰੂ ਜੀ ਕਹਿੰਦੇ ਹਨ, ਜਿਤ ਮੁਖ ਸਦਾ ਸਲਾਹੀਏ ਭਾਗਾਂ ਰਤੀ ਚਾਰ, ਨਾਨਕ ਤੇ ਮੁਖ ਉਜਲੇ ਤਿਤ ਸੱਚੇ ਦਰਬਾਰ। ਤਾਂ ਇਹਦੇ ਇਹਨਾਂ ਸਤਰਾਂ ਦਾ ਭਾਵ ਅਰਥ ਇਹ ਹੈ ਕਿ ਜਿਹੜੇ ਮਨੁੱਖ ਜਿਤ ਮੁਖ ਸਦਾ ਸਲਾਹੀਏ ਭਾਗਾਂ ਰਤੀ ਚਾਰ, ਨਾਨਕ ਦੇ ਮੁਖ ਉਜਲੇ ਤਿਤ ਸੱਚੇ ਦਰਬਾਰ। ਇਹਨਾਂ ਸਤਰਾਂ ਦਾ ਭਾਵ ਅਰਥ ਇਹ ਹੈ ਕਿ ਜਿਹੜੇ ਮਨੁੱਖ ਹਮੇਸ਼ਾ ਪਰਮਾਤਮਾ ਦਾ ਸਿਮਰਨ ਅਥਵਾ ਉਸ ਦੀ ਭਗਤੀ ਦੀ ਸਰਾਹਨਾ ਕਰਦੇ ਹਨ, ਉਹ ਚੰਗੇ ਭਾਗਾਂ ਵਾਲੇ ਹਨ। ਅਜਿਹੇ ਵਿਅਕਤੀ ਹੀ ਪਰਮਾਤਮਾ ਦੇ ਸੱਚੇ ਦਰਬਾਰ ਵਿੱਚ ਪ੍ਰਵਾਨ ਹੁੰਦੇ ਹਨ। ਇਸੇ ਤਰ੍ਹਾਂ ਗੁਰੂ ਜੀ ਇਹ ਦੱਸਣਾ ਚਾਹੁੰਦੇ ਨੇ ਕਿ ਨਾਮ ਦੀ ਕਮਾਈ ਕਰਨ ਵਾਲੇ ਵਿਅਕਤੀ ਹੀ ਪਰਮਾਤਮਾ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਹੁੰਦੇ ਹਨ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ। Thanks for watching.